ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੌਂਡੀਅਰ ਟਰੈਕਟਰ ਮੇਰੇ ਵੀਰੋ ਕਹਿੰਦੇ ਬਾਹਰਲੀ ਤਕਨੀਕ ਦਾ ਟਰੈਕਟਰ ਆ, ਪਰ ਕਹਿੰਦੇ ਜੇ ਇੰਡੀਆ ਦੀ ਗੱਲ ਕਰੀਏ ਇਹ ਟਰੈਕਟਰ ਪੂਣੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾਂਦਾ। ਜੇ ਐਮਪੀ ਦੇ ਦਬਾਸ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉੱਥੇ ਕਹਿੰਦੇ ਵੱਡੀ ਗਿਣਤੀ ਦੇ ਵਿੱਚ ਤਿਆਰ ਕੀਤਾ ਜਾਂਦਾ। ਇੱਕ ਦੋ ਤਿੰਨ ਬੋਲਣਾ, ਤਿੰਨ ਤੇ ਕਲੱਚ ਛੱਡਣਾ, ਸਕਰੀਨ ਦੇ ਵਿੱਚ ਟਾਈਮ ਚੱਲਣਾ ਪਿਛਲੇ ਪਾਸੇ। ਇੱਕ ਦੋ ਤਿੰਨ। ਸਾਹਮਣੇ ਮੇਰੇ ਮਿੱਤਰੋ, ਓਏ ਬੱਲੇ ਬੱਲੇ ਬੱਲੇ,
ਆਓ ਸਾਵਾ ਸਾਵਾ ਸਾਵਾ, ਹੋ ਗਈ ਕਮਾਲ ਮੇਰੇ ਵੀਰੋ। ਇਹ ਆ ਕਹਿੰਦੇ ਰੋਡੇ ਪਿੰਡ ਵਾਲਾ ਆ ਲੱਖੀ ਮੇਰੇ ਵੀਰੋ, ਗੋਲਡ ਸਮਿਥ ਕ੍ਰੋਕੋਡਾਈਲ ਦੇ ਨਾਲ ਜਾਣਿਆ ਜਾਂਦਾ। ਇਹਨੂੰ ਕਹਿੰਦੇ ਮਗਰਮੱਛ ਵੀ ਕਹਿ ਦਿੰਦੇ ਆ, ਮਗਰਮੱਛ ਵੀ ਕਹਿ ਦਿੰਦੇ ਆ। ਲਓ ਮੈਦਾਨ ਦੇ ਵਿੱਚ ਇਸ ਵੇਲੇ ਰੋਡੇ ਪਿੰਡ ਵਾਲਾ ਐਨ ਕਹਿੰਦੇ ਲੱਕੀ ਆਉਂਦਾ।
ਓਏ ਲੱਕੀ ਆਉਂਦਾ ਮੇਰੇ ਵੀਰੋ, ਲੱਕੀ ਆਉਂਦਾ। ਲੱਕੀ ਨੂੰ ਲੱਕੀ ਕਹਿੰਦੇ ਨੇ, ਐਨ ਕਹਿੰਦੇ ਲੱਕੀ ਲੱਕੀ ਕਿਸਮਤ ਬਣਾਉਣ ਦੇ ਲਈ ਫਿਰਦੇ ਹੁੰਦੀਆਂ ਨੇ ਗੱਲਾਂ ਵੱਖਰੀਆਂ, ਪਰ ਜੱਗੇ ਤੇਰੇ ਸਾਹਮਣੇ ਜਿਹੜਾ ਪਰਮਾਣੂ ਬੰਬ ਖੜਾ ਓਏ, ਇਹ ਟਰੈਕਟਰ ਵੀ ਕਹਿੰਦੇ ਗੱਲਾਂ ਵੱਖਰੀਆਂ ਨੇ। ਮਝੈਲ ਗਰੁੱਪ ਵਾਲੇ ਬੈਠੇ ਨੇ ਸਾਹਮਣੇ, ਪਰ ਦੂਜੇ ਬੰਨੇ ਉਹ ਦੇਖੋ ਨਜ਼ਾਰਾ ਰੰਗ ਬਰੰਗੀਆਂ ਦਸਤਾਨਾਂ ਦੇ ਵਿੱਚ, ਕਹਿੰਦੇ ਧਰਤੀ ਸੁਰ ਸਿੰਘ ਪਿੰਡ ਦੀ ਆ, ਉਹ ਮੇਲਾ ਟੌਪ ਲੈਵਲ ਦਾ ਚੱਲਦਾ ਓਏ ਜੱਗਿਆ।
ਆ ਮੇਲਾ ਟੌਪ ਦਾ ਬਣਦਾ ਜਾਂਦਾ। ਆਓ ਚਾ ਜਿਹਾ ਚੜਦਾ, ਚਾ ਜਿਹਾ ਚੜਦਾ, ਮੇਲਾ ਸੁਰ ਸਿੰਘ ਦੇ ਵਿੱਚ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ। ਆ ਆਉਂਦਾ ਕਹਿੰਦੇ ਲੱਕੀ ਮੇਰੇ ਵੀਰੋ, ਮੁੰਡਾ ਕਹਿੰਦੇ ਮੋਗੇ ਵਾਲਾ। ਆ ਵੇਖੋ ਸਾਹਮਣੇ ਕਿ ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ ਪਰ ਪੈ ਗਏ ਰਾਹ ਜਲੰਧਰ ਦੇ।
ਉਹ ਜਦ ਪੈ ਗਏ ਰਾਹ ਜਲੰਧਰ ਦੇ, ਜਾਣਾ ਸੀ ਕੋਟਕਪੂਰੇ ਨੂੰ। ਕੂਲੈਂਟ ਵਾਲੀ ਕਹਿੰਦੇ ਉਹ ਕੂਲੈਂਟ ਵਾਲੀ ਪੀਪੀ ਦੇ ਵਿੱਚੋਂ ਐਨ ਟਰਾਲੇ ਨੇ ਕਹਿੰਦੇ ਉਹ ਧਾਰੀਆਂ ਮਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਖਿੱਚ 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 ਓਏ ਗੱਭਰੂਆ, ਖਿੱਚਣਾ ਪੈਣਾ। ਪਰ ਕਹਿੰਦੇ ਸਾਹਮਣੇ ਆਓ ਸਲੈਂਸਰ ਦੇ ਵਿੱਚੋਂ ਜੱਗਾ ਜੀ ਦੇਖੋ ਕਹਿੰਦੇ ਨੋਟਾਂ ਦੇ ਬੱਦਲ ਕਿਵੇਂ ਉੱਡਦੇ ਜਾਂਦੇ ਨੇ। ਇਹ ਨੋਟਾਂ ਦੇ ਬੱਦਲ ਹੀ ਆਖ ਦਈਏ ਤਾਂ ਕਥਨੀ ਨਹੀਂ ਹੋਵੇਗੀ।
ਲਾਓ ਸਾਹਮਣੇ ਮੇਰੇ ਵੀਰੋ ਨੋਟਾਂ ਦੇ ਬੱਦਲ ਇਸ ਵੇਲੇ ਐਨ ਕਹਿੰਦੇ ਆਹ ਬਣਾਤੀ ਰੇਲ ਮੇਰੇ ਵੀਰੋ। ਦੂਜੇ ਗੇੜੇ ਦੇ ਵਿੱਚ ਐਨ ਕਹਿੰਦੇ ਗੱਲ ਟਿਕਾਣੇ ਲਾਊਗਾ, ਗੱਲ ਟਿਕਾਣੇ ਲਾਊਗਾ ਮੇਰੇ ਮਿੱਤਰੋ। ਆਓ ਆਉਂਦਾ।
ਆਓ ਗੱਲਾਂ ਟਿਕਾਣੇ ਲੱਗ ਗਈਆਂ। ਉਹ ਸੁਰ ਸਿੰਘ ਵਾਲੇ ਆਉਂਦਾ ਨਜ਼ਾਰਾ। ਤੇ ਬੇਨਤੀ, ਟਰੈਕ ਦੇ ਵਿੱਚ ਕੋਈ ਨਾ ਆਵੇ। ਆ ਚੱਲਦੇ ਟਰੈਕ ਦੇ ਵਿੱਚ ਕੋਈ ਨਾ ਆਵੇ, ਟਰੈਕ ਵੀ ਸਾਗ ਵਾਂਗੂ ਘੁਲਿਆ ਪਿਆ ਹੈ।
ਆਓ ਸਾਹਮਣੇ ਲੱਕੀ ਆ ਰਿਹਾ ਏ, ਬੱਲੇ ਬੱਲੇ ਅੱਪ। ਆਓ ਸਾਹਮਣੇ ਕਹਿੰਦੇ ਇਹਦਾ ਸਮਾਂ ਨੋਟ ਕਰੋ ਜੱਗਾ ਜੀ, ਤਿੰਨ ਤੋਂ ਨਰਮ ਰਹਿ ਗਿਆ ਟਰੈਕਟਰ ਦਾ। ਕਹਿੰਦੇ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਿਆ ਲੱਕੀ ਬਾਈ ਇੱਥੋਂ ਹੀ ਕੱਢ ਲਿਆ ਕਰੋ, ਇੰਨਾ ਗਰਾਊਂਡ ਖਰਾਬ ਹੋ ਜਾਣਾ ਯਾਰ।
ਹੁਣ ਅਗਲਾ ਮੁਕਾਬਲਾ ਜਿਹੜਾ ਹੈ ਉਹ ਵੀ।